ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜਤਿੰਦਰ ਸਿੰਘ। ਅ, ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਤਿਉਹਾਰਾਂ ਦੇ ਦਿਨ ਜਿਹੜੇ ਉਹ ਆ ਗਏ ਨੇ। ਅੱਜ ਅਸੀਂ ਤੁਹਾਨੂੰ ਇੱਕ ਰਿਐਲਿਟੀ ਜਿਹੜੀ ਉਹ ਚੈੱਕ ਕਰਾਉਣ ਕਰਾਉਣ ਵਾਸਤੇ ਸਾਰੇ ਸ਼ਹਿਰ ਦਾ ਇੱਕ ਦੌਰਾ ਕੀਤਾ। ਜਿਹੜੀਆਂ ਤਸਵੀਰਾਂ ਉਹ ਅਸੀਂ ਤੁਹਾਡੇ ਨਾਲ ਜੋੜ ਦਾਂਗੇ, ਕਿਉਂਕਿ ਅ, ਬੱਸ ਸਟੈਂਡ ਦੇ ਲਾਗੇ ਦੇਖਿਆ ਗਿਆ ਕੋਈ ਨਾਕਾ ਨਹੀਂ ਹੈ। ਉਸ ਤੋਂ ਬਾਅਦ ਭਾਈ ਲਾਲੋ ਜੀ ਚੌਂਕ 'ਚ ਕੋਈ ਨਾਕਾ ਨਹੀਂ ਸੀ। ਉਸ ਤੋਂ ਬਾਅਦ ਪਰਸ਼ੂਰਾਮ ਚੌਂਕ 'ਚ ਨਾਕਾ ਹੈਗਾ ਸੀ ਤੇ ਉਸ ਤੋਂ ਬਾਅਦ ਅਸੀਂ ਜਦੋਂ ਪੁਰਾਣੇ ਅ, ਸਬਜ਼ੀ ਮੰਡੀ ਆਈ ਤਾਂ ਉੱਥੇ ਵੀ ਕੋਈ ਨਾਕਾ ਨਹੀਂ ਸੀ। ਉਸ ਤੋਂ ਬਾਅਦ ਲਾਈਟਾਂ ਵਾਲੇ ਚੌਂਕ 'ਚ ਵੀ ਕੋਈ ਵੀ ਪੁਲਿਸ ਕਰਮਚਾਰੀ ਜਿਹੜਾ ਮੌਜੂਦ ਨਹੀਂ ਸੀ। ਉਸ ਤੋਂ ਬਾਅਦ ਜਿਹੜਾ ਜਹਾਜ਼ ਚੌਂਕ ਹੈਗਾ ਵਾ ਪੁਲਿਸ ਲਾਈਨ ਦੇ ਲਾਗੇ, ਉੱਥੇ ਵੀ ਕੋਈ ਨਾਕਾ ਮ- ਨਹੀਂ ਸੀ। ਪਰ ਸਿਰਫ ਇੱਕ ਨਾਕਾ ਜਿਹੜਾ ਸਾਨੂੰ ਮਿਲਿਆ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਦਿਖਾ ਦੇਣ, ਤਾਂ ਹਨੂਮਾਨ ਚੌਂਕ ਦੇ ਵਿੱਚ ਜਿਹੜਾ ਉਹ ਇੱਕ ਨਾਕਾ ਲੱਗਾ ਵਾ, ਜਿੱਥੇ ਇੱਕ ਚਾਰ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਅ, ਇੱਥੇ ਜਿਹੜੀ ਆ ਉਹ ਅ, ਲੋਕਾਂ ਨੂੰ ਖਿਲਾਰ ਕੇ ਉਹਨਾਂ ਦੇ ਕੋਈ ਚਲਾਨ ਵੀ ਕੱਟ ਰਹੇ ਤੇ ਚੈਕਿੰਗ ਵੀ ਕਰ ਰਹੇ ਨੇ। ਪਰ ਸਾਰਾ ਸ਼ਹਿਰ ਸਿਰਫ ਅ, ਚਾਰ ਪੁਲਿਸ ਕਰਮਚਾਰੀ ਜਿਹੜੇ ਸਾਨੂੰ ਇੱਥੇ ਹਨੂਮਾਨ ਚੌਂਕ 'ਚ ਮਿਲੇ ਨੇ ਤੇ ਜਿਹੜੇ ਦੋ ਸੀ ਉਹ ਸਾਨੂੰ ਉੱਥੇ ਮਿਲੇ ਸੀ ਭਾਈ ਪਰਸ਼ੂਰਾਮ ਚੌਂਕ 'ਚ। ਸੋ ਇਹਨਾਂ ਦੇ ਸਿਰ ਤੇ ਹੀ ਕਹਿ ਸਕਦੇ ਕਿ ਸਾਰੇ ਸ਼ਹਿਰ ਸ਼ਹਿਰ ਦੀ ਜਿਹੜੀ ਆ ਉਹ ਰਾਖੀ ਸਿਰਫ ਇਹ ਚਾਰ ਜਣੇ ਜਿਹੜੇ ਉਹ ਕਰ ਰਹੇ ਨੇ, ਕਿਉਂਕਿ ਆਮ ਤੌਰ ਤੇ ਡੀਜੀਪੀ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਅਸੀਂ ਮਤਲਬ ਕਿ ਬਹੁਤ ਸਾਰੇ ਮਤਲਬ ਕਿ ਬਟਾਲੀਅਨ ਮੰਗਾਈ ਹੈ, ਕਿਉਂਕਿ ਕੁਝ ਖਤਰੇ ਦਾ ਖਦਸ਼ਾ ਵਾ। ਪਰ ਗੁਰਦਾਸਪੁਰ ਦੀ ਜਿਹੜੀ ਰਿਐਲਿਟੀ ਅਸੀਂ ਸਿਕਿਉਰਿਟੀ ਦੀ ਚੈੱਕ ਕੀਤੀ ਆ, ਉਹ ਤੋਂ ਦੇਖ ਕੇ ਇਹ ਨਹੀਂ ਲੱਗਦਾ ਕਿ ਹਾਂ ਵੀ ਇੱਥੋਂ ਦੀ ਜਿਹੜੀ ਪੁਲਿਸ ਆ ਉਹਨੂੰ ਕੋਈ ਨਾ ਕੋਈ ਖਤਰਾ ਲੱਗੇਗਾ, ਕਿਉਂਕਿ ਆਮ ਤੌਰ ਤੇ ਕੀ ਹੁੰਦਾ ਕਿ ਸਿਟੀ ਗੁਰਦਾਸਪੁਰ ਆ, ਇਹ ਤੇ ਤੁਹਾਨੂੰ ਅਸੀਂ ਅਜੇ ਚੌਂਕਾਂ ਦੀ ਗੱਲ ਕੀਤੀ ਆ, ਕਿਉਂਕਿ ਇਹ ਜ਼ਿੰਮੇਵਾਰੀ ਜਿਹੜੇ ਸਿਟੀ ਦੇ ਐਸਐਚਓ ਉਹਨਾਂ ਦੀ ਵੀ ਬਣਦੀ ਆ ਤੇ ਜਿਹੜੇ ਉਹਨਾਂ ਦੇ ਅੱਗੇ ਜਿਹੜੇ ਥੱਲੇ ਕਰਮਚਾਰੀ ਉਹਨਾਂ ਦੀ ਵੀ ਬਣਦੀ ਕਿ ਉਹਨਾਂ ਨੇ ਮੌਕੇ ਤੇ ਜਾ ਕੇ ਸਾਰੀਆਂ ਚੈਕਿੰਗ ਕਰਨੀਆਂ ਹੁੰਦੀਆਂ ਨੇ। ਪਰ ਇੱਥੇ ਸਾਨੂੰ ਕੋਈ ਵੀ ਉੱਚ ਅਧਿਕਾਰੀ ਜਿਹੜਾ ਨਜ਼ਰ ਨਹੀਂ ਆਇਆ। ਸੋ ਉਹਨਾਂ ਨਾਲ ਵੀ ਗੱਲ ਕੀਤੀ ਜਾਏਗੀ ਕਿ ਇਹ ਚਾਰ ਤੋਂ ਪੰਜ ਬੰਦੇ ਹੀ ਰਿਐਲਿਟੀ ਜਿਹੜੀ ਉਹ ਚੈੱਕ ਕਰਨਗੇ। ਸੋ ਉਹਨਾਂ ਦੇ ਅ, ਧਿਆਨ ਵਿੱਚ ਵੀ ਲਿਆਂਦਾ ਜਾਏਗਾ, ਕਿਉਂਕਿ ਆਮ ਤੌਰ ਤੇ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਪੁਲਿਸ ਜਿਹੜੀ ਆ ਉਹ ਬਹੁਤ ਚੈਕਿੰਗ ਕਰਦੀ ਹੈ, ਕਿਉਂਕਿ ਕੋਈ ਨਾ ਕੋਈ ਜਿਹੜੀ ਘਟਨਾ ਹੋਣ ਦਾ ਡਰ ਹੁੰਦਾ ਵਾ। ਪਰ ਸਾਡੇ ਗੁਰਦਾਸਪੁਰ ਸਿਰਫ ਇਹਨਾਂ ਕਰਮਚਾਰੀਆਂ ਦੇ ਸਿਰ ਤੇ ਹੀ ਜਿਹੜਾ ਉਹ ਅ, ਕੰਮ ਚੱਲ ਰਿਹਾ ਵਾ। ਸੋ ਅਸੀਂ ਇਹਨਾਂ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਵੀ ਤੁਹਾਨੂੰ ਦੱਸਾਂਗੇ। ਦੇਖਦੇ ਰਹੋ Maska chaska Times ਗੁਰਦਾਸਪੁਰ। ਇਸ ਸੰਬੰਧੀ ਜਦ ਅਸੀਂ ਕੁਝ ਲੋਕਾਂ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕੈਮਰੇ ਦੇ ਸਾਹਮਣੇ ਆਉਣ ਤੋਂ ਮਨਾ ਕਰਤਾ। ਉਹਨਾਂ ਨੇ ਕਿਹਾ ਕਿ ਇੱਥੇ ਤਾਂ ਰੋਜ਼ ਦੇ ਇਹੋ ਹੀ ਹਾਲਾਤ ਹਨ, ਕਿਉਂਕਿ ਲਗਭਗ ਸੱਤ ਤੋਂ ਬਾਅਦ ਕਦੇ ਹੈ ਕਿਤੇ ਪੁਲਿਸ ਦੇ ਦਰਸ਼ਨ ਹੋ ਜਾਣ, ਨਹੀਂ ਤਾਂ ਇੱਥੇ ਸਾਰੇ ਲੋਕ ਆਪਣੇ ਸਿਰ ਤੇ ਹੀ ਕੰਮ ਕਰਦੇ ਹਨ। ਇੱਥੇ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਤਿਉਹਾਰਾਂ ਦੇ ਦਿਨ ਹਨ ਅਤੇ ਇੱਥੇ ਤੇ ਚਿੱਟੇ ਦਿਨ ਹਨੂਮਾਨ ਚੌਂਕ ਦੇ ਵਿੱਚ ਪਿਛਲੇ ਦਿਨੀ ਇੱਕ ਲੜਕੀ ਦੀ ਚੇਨ ਜਿਹੜੀ ਪਿਸਤੌਲ ਦੀ ਨੋਕ ਤੇ ਖੋਹ ਕੇ ਲੈ ਗਏ, ਪਰ ਇਹਨਾਂ ਨੇ ਅਜੇ ਤੱਕ ਵੀ ਕੋਈ ਸਿਲਾ ਨਹੀਂ ਲਿਆ। ਪਰ ਅੱਜ ਜਦ ਅਸੀਂ ਗਏ ਤਾਂ ਇੱਥੇ ਹਨੂਮਾਨ ਚੌਂਕ ਦੇ ਵਿੱਚ ਚਾਰ ਪੁਲਿਸ ਕਰਮਚਾਰੀ ਆਪਣੀ ਡਿਊਟੀ ਤੇ ਤੈਨਾਤ ਸਨ ਅਤੇ ਜਿਹੜੇ ਇਮਾਨਦਾਰੀ ਨਾਲ ਡਿਊਟੀ ਕਰ ਰਹੇ ਸਨ। ਦੇਖਦੇ ਰਹੋ Maska chaska ਦੀਆਂ ਤਸਵੀਰਾਂ, ਤੁਹਾਨੂੰ ਹੋਰ ਵੀ ਜਿਹੜੀ ਰਿਐਲਿਟੀ ਚੈੱਕ ਕਰਵਾਈ ਜਾਏਗੀ। ਧੰਨਵਾਦ ਜੀ।